ਸਤਿ ਸ਼੍ਰੀ ਅਕਾਲ, ਮੈਂ ਹਾਂ ਤੁਹਾਡਾ ਹੋਸਟ ਰਾਜ, ਤੁਸੀਂ ਦੇਖ ਰਹੇ ਹੋ ਖਬਰਨਾਮਾ। ਸਾਡੇ ਚੈਨਲ ਤੇ ਤੁਹਾਡਾ ਸਵਾਗਤ ਹੈ। ਗੱਲ ਕਰਦੇ ਹਾਂ Kangana Ranaut ਦੀ। Kangana Ranaut ਹਮੇਸ਼ਾ ਹੀ ਆਪਣੇ ਵਿਵਾਦਤ ਬਿਆਨਾਂ ਦੇ ਕਾਰਨ ਸੁਰਖੀਆਂ ਦੇ ਵਿੱਚ ਛਾਈ ਰਹਿੰਦੀ ਹੈ, ਚਾਹੇ ਮਸਲਾ ਹੋਵੇ ਕਿਸਾਨੀ ਕਿਸਾਨੀ ਧਰਨੇ ਦਾ ਜਾਂ ਮਸਲਾ ਹੋਵੇ ਕਿਸੇ ਧਰਮ ਦਾ। ਉਹ ਇਕੱਲੇ ਪੰਜਾਬ ਨੂੰ ਟਾਰਗੇਟ ਨਹੀਂ ਕਰਦੀ, ਸਾਰੇ ਹੀ ਧਰਮਾਂ ਨੂੰ ਟਾਰਗੇਟ ਕਰਨਾ Kangana Ranaut ਦਾ ਪੇਸ਼ਾ ਬਣਿਆ ਹੋਇਆ ਹੈ। ਇਹਨਾਂ ਦਿਨਾਂ ਦੇ ਵਿੱਚ ਜਿਹੜੀਆਂ ਓਲੰਪਿਕ ਗੇਮਾਂ ਹੋ ਰਹੀਆਂ ਨੇ ਪੈਰਿਸ ਦੇ ਵਿੱਚ, ਉਹਨਾਂ ਉੱਤੇ ਵੀ ਤੂੰ ਤੜਿੱਕ ਕੀਤੀ ਗਈ। ਨਵੀਂ ਬਣੀ ਸਾਂਸਦ ਹਿਮਾਚਲ ਹਲਕਾ ਮੰਡੀ ਤੋਂ ਤੂੰ ਤੜਿੱਕ ਜਿਹੜੀ ਹੈ ਉੱਥੇ ਕੀਤੀ ਗਈ ਓਲੰਪਿਕ ਖੇਡਾਂ ਨੂੰ ਲੈ ਕੇ। ਜੇ ਗੱਲ ਕਰੀਏ Kangana Ranaut ਦੀ ਬਣੀ ਫਿਲਮ ਸੈਂਸ ਸੈਂਸਰ ਬੋਰਡ ਨੇ ਪਿਛਲੇ ਸਮੇਂ ਲਟਕਾ ਦਿੱਤੀ ਸੀ, ਲੇਕਿਨ ਹੁਣ Kangana Ranaut ਦੀ ਨਵੀਂ ਬਣੀ ਫਿਲਮ ਐਮਰਜੈਂਸੀ ਨੂੰ ਹਰੀ ਝੰਡੀ ਮਿਲ ਗਈ ਹੈ। ਹਰੀ ਝੰਡੀ ਇਸ ਕਰਕੇ ਮਿਲੀ ਹੈ ਕਿਉਂਕਿ ਚਾਰ ਤੋਂ ਪੰਜ ਕੱਟ ਲਗਾ ਦਿੱਤੇ ਗਏ ਨੇ ਉਸ ਫਿਲਮ ਦੇ ਵਿੱਚ, ਜਿਨ੍ਹਾਂ ਦੇ ਵਿੱਚ Kangana Ranaut ਨੇ ਅਤੇ Kangana Ranaut ਵੱਲੋਂ ਜਿਹੜਾ ਡਾਇਰੈਕਟਰ ਸੀ, ਸਿੱਖਾਂ ਦੇ ਅਕਸ ਨੂੰ, ਸਿੱਖਾਂ ਸਿੱਖਾਂ ਦੇ ਕਿਰਦਾਰ ਨੂੰ, ਪੰਥ ਨੂੰ ਜਿਹੜਾ ਨੀਵਾਂ ਦਿਖਾਇਆ ਗਿਆ ਸੀ ਕਿ ਕਾਂਗਰਸ ਦੀ ਸਪੋਰਟ ਕਰ ਰਹੇ ਨੇ ਜਰਨੈਲ ਸੰਤ ਸਿੰਘ ਸੰਤ ਜਰਨੈਲ ਸਿੰਘ ਭਿੰਡਰਾਂਵਾਲੇ ਅਤੇ ਉਹ ਖਾਲਿਸਤਾਨ ਦੀ ਮੰਗ ਕਰ ਰਹੇ ਨੇ। ਲੇਕਿਨ ਹਮੇਸ਼ਾ ਹੀ ਸੰਤ ਜਰਨੈਲ ਸਿੰਘ ਭਿੰਡਰਾਂਵਾਲੇ ਹਮੇਸ਼ਾ ਹੀ ਖਿਲਾਫਤ ਕਰਦੇ ਰਹੇ ਨੇ ਇੰਦਰਾ ਗਾਂਧੀ ਅਤੇ ਕਾਂਗਰਸ ਪਾਰਟੀ ਦਾ। ਇਸ ਨੂੰ ਲੈ ਕੇ ਹੁਣ ਫਿਰ ਵਿਵਾਦਾਂ ਦੇ ਘੇਰੇ ਦੇ ਵਿੱਚ ਘਿਰੀ ਸੀ। ਲੇਕਿਨ ਕਿਸਾਨੀ ਧਰਨੇ ਨੂੰ ਕੀ ਕਿਹਾ ਸੀ ਕਿ ਜਿਹੜੀਆਂ ਕਿਸਾਨੀ ਧਰਨੇ ਲੱਗੇ ਨੇ, ਉੱਥੇ ਲਾਸ਼ਾਂ ਲਟਕਦੀਆਂ ਰਹੀਆਂ ਨੇ ਅਤੇ ਬਲਾਤਕਾਰ ਹੋਏ ਨੇ। ਜੇਕਰ ਕਿਸਾਨੀ ਧਰਨੇ ਜਾਂ ਉਹ ਕਾਨੂੰਨ ਵਾਪਸ ਨਾ ਲਏ ਜਾਂਦੇ ਤਾਂ ਪੰਜਾਬ ਦੇ ਵਿੱਚ ਬੰਗਲਾਦੇਸ਼ ਵਰਗੇ ਹਾਲਾਤ ਬਣ ਜਾਣੇ ਸੀ। ਇਹ ਗੱਲ ਕਹੀ ਸੀ Kangana Ranaut ਨੇ। ਲੇਕਿਨ Kangana Ranaut ਹੁਣ ਫਾਈਨੈਂਸ਼ੀਅਲ ਦਬਾਅ ਦੇ ਥੱਲੇ ਵੱਧਦੀ ਜਾ ਰਹੀ ਹੈ, ਕਿਉਂਕਿ ਉਹਨੇ ਜਿੰਨੀਆਂ ਵੀ ਫਿਲਮਾਂ ਬਣਾਈਆਂ ਨੇ, ਉਹ ਫਿਲਮਾਂ ਜ਼ਿਆਦਾ ਕਰਕੇ ਸੁਪਰ ਜਾਂ ਡੁਪਰ ਹਿੱਟ ਨਹੀਂ ਹੋਈਆਂ, ਸਿਰਫ ਐਵਰੇਜ ਬੇਸ ਤੇ ਚੱਲੀਆਂ ਨੇ। ਦੱਸ ਦਈਏ ਕਿ ਇਹਨਾਂ ਦਿਨਾਂ ਦੇ ਵਿੱਚ Kangana Ranaut ਨੇ ਫਾਈਨੈਂਸ਼ੀਅਲ ਮਾਰ ਦੇ ਹੇਠ ਚੱਲਦੇ ਹੋਏ ਆਪਣਾ ਪਰਸਨਲੀ ਬੰਗਲਾ ਜਿਹੜਾ ਹੈ ਬੰਬੇ ਦੇ ਵਿੱਚ, ਉਸ ਨੂੰ ਸੇਲ ਕਰ ਦਿੱਤਾ ਹੈ ਬੱਤੀ ਕਰੋੜ ਦਾ। ਵੀਹ ਕਰੋੜ ਰੁਪਏ ਉਹਦੇ ਤੇ ਲੋਨ ਚੱਲ ਰਿਹਾ ਹੈ ਅਤੇ ਬਾਕੀ ਦੇ ਪੈਸੇ ਉਹਨੇ ਨਗਦ ਪੇਮੈਂਟ ਕਰਕੇ ਅੱਜ ਤੋਂ ਲਗਭਗ ਪੰਜ ਸਾਲ ਪਹਿਲਾਂ ਉਹ ਬੰਗਲਾ ਖਰੀਦਿਆ ਸੀ। ਲੇਕਿਨ ਅੱਜ ਫਾਈਨੈਂਸ਼ੀਅਲ ਮਾਰ ਦੇ ਹੇਠਾਂ ਆਉਣ ਦੇ ਕਾਰਨ Kangana Ranaut ਦੀ ਫਿਲਮ ਐਮਰਜੈਂਸੀ ਲੱਗਦਾ ਹੈ ਕਿ ਉਹ ਪੂਰੀ ਤਰ੍ਹਾਂ ਪ੍ਰਸਿੱਧੀ ਹਾਸਲ ਨਹੀਂ ਕਰੇਗੀ। ਖਾਸ ਕਰਕੇ ਪੰਜਾਬ ਦੇ ਵਿੱਚ ਉਸ ਫਿਲਮ ਦਾ ਵਿਰੋਧ ਵੀ ਕੀਤਾ ਜਾਵੇਗਾ ਅਤੇ ਉਹਦੇ ਧਰਨੇ ਵੀ ਲਗਾਏ ਜਾਣਗੇ, ਮੁਜ਼ਾਹਰੇ ਵੀ ਕੀਤੇ ਜਾਣਗੇ ਅਤੇ Kangana Ranaut ਦੇ ਪੁਤਲੇ ਵੀ ਫੂਕੇ ਜਾਣਗੇ, ਕਿਉਂਕਿ Kangana Ranaut ਹਮੇਸ਼ਾ ਹੀ ਪੰਜਾਬੀ ਅਤੇ ਪੰਜਾਬ ਦੇ ਲੋਕਾਂ ਨੂੰ ਅੱਤਵਾਦੀਆਂ ਕਹਿੰਦੀ ਹੈ, ਉਗਰਵਾਦੀਆਂ ਕਹਿੰਦੀ ਹੈ। ਮਾਹੌਲ ਇੱਥੇ ਪੰਜਾਬ ਵਿੱਚ ਉਗਰਵਾਦੀਆਂ ਵਾਲਾ ਚੱਲ ਰਿਹਾ ਹੈ, ਇਸ ਤਰ੍ਹਾਂ ਦੇ ਭੱਦੇ ਬਿਆਨ ਦਿੰਦੀ ਹੈ। ਅਤੇ ਹੁਣ ਫਾਈਨੈਂਸ਼ੀਅਲ ਸਪੋਰਟ ਪ੍ਰੋਪਰ ਨਾ ਹੋਣ ਕਰਕੇ Kangana Ranaut ਨੇ ਆਪਣਾ ਬੰਗਲਾ ਜਿਹੜਾ ਹੈ ਪਹਿਲਾਂ ਵੀਹ ਕਰੋੜ ਦੇ ਵਿੱਚ ਜਿਹੜਾ ਲਿਆ ਸੀ, ਉਹ ਬੱਤੀ ਕਰੋੜ ਦੇ ਵਿੱਚ ਅੱਜ ਵੇਚ ਦਿੱਤਾ ਹੈ। ਕਿਸੇ ਯੂਟਿਊਬਰ ਨੇ ਉਸ ਦੀ ਵੀਡੀਓ ਬਣਾ ਕੇ ਵੀ ਸੋਸ਼ਲ ਮੀਡੀਆ ਤੇ ਪਾ ਦਿੱਤੀ ਹੈ ਕਿ ਇਹਨਾਂ ਦਿਨਾਂ ਦੇ ਵਿੱਚ ਕਰਜ਼ੇ ਦੇ ਹੇਠ ਦਬ ਚੁੱਕੀ ਹੈ Kangana Ranaut। ਅਦਾਕਾਰਾ ਹੋਣ ਦੇ ਨਾਲ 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 ਇੱਕ ਰਾਜਨੀਤਿਕ ਵੀ ਹੈ, ਸਾਂਸਦ ਬਣੀ ਹੈ ਹਲਕਾ ਮੰਡੀ ਹਿਮਾਚਲ ਤੋਂ, ਲਗਾਤਾਰ ਹੁਣ ਫਾਈਨੈਂਸ਼ੀਅਲ ਦਬਾਅ ਹੇਠ ਆ ਰਹੀ ਹੈ। ਇਸ ਕਰਕੇ ਉਸ ਨੇ ਆਪਣਾ ਜਿਹੜਾ ਹੈ ਬੰਗਲਾ ਜਿਹੜਾ ਹੈ ਸੇਲ ਕਰ ਦਿੱਤਾ ਹੈ। ਧੰਨਵਾਦ।